ਕਰੰਦਾ ਹੈ ਹੈ ਇਹ ਇਹ ਕਿਥੋਂ ਦੀ ਮਰਜ਼ਾਦਾ ਵਾ ਤੇ ਬਾਬਾ ਜੀ ਅਰਦਾਸ ਕਰਨਦਾ ਸਿੱਖਾਂ ਦਾ ਮਨ ਨੀਵਾ ਬੋਲੋ ਮਾਤੂ ਚੀ ਮਤ ਪਤ ਦਾ ਰਾਖ ਆਪ ਵਾਹਿਗੁਰੂ ਇਹਨਾਂ ਦੀ ਮਤ ਤੇ ਗਿੱਟਿਆਂ ਚ ਚਲੇਗੀ ਤੇ ਉੱਚੀ ਕਿਥੇ ਰਹਿ ਗਈ ਹੈ ਤੂੰ ਸੋਚ ਕੇ ਵੇਖੋ ਕਦੇ ਲਾਈਵ ਵੀ ਚੱਲਦਾ ਵੀਰ ਸੇਵਾ ਕਰ ਰਿਆ ਇਹ ਕੇ 47 ਤੋਂ ਵੀ ਪੜਾ ਆਖੋ ਸਭਨਾ ਉਹ ਜਿਹ ਗੱਲਾਂ ਦਿਲ ਦੀਆਂ ਹੁੰਦੀਆਂ ਨੇ ਆਪਾਂ ਘਰ 'ਚ ਬੈਠੇ ਆਂ ਇਹ ਮੁੜ ਕੇ ਚੜ ਜਾਂਦੀ ਵੀਡੀਓ ਤੇ ਫਿਰ ਹੋਰ ਗੱਲ ਹੋ ਜਾਂਦੀ ਪਰ ਚਲੋ ਕੋਈ ਗੱਲ ਨਹੀਂ ਆਪਾਂ ਕਿਹੜਾ ਗਲਤ ਕਹਿ ਰਹੇ ਸਚਾਈ ਆ ਕਾਰਨ ਇਹ ਆ ਵੀ ਸਾਡੀ ਮਤ ਕੁਠੀ ਹੋ ਗਈ ਜਿੱਦਾਂ ਗਿਆਨੀ ਜੀ ਨੇ ਇਥੋਂ ਕਥਾ ਸ਼ੁਰੂ ਕੀਤੀ ਨਾ ਸਾਡੇ ਗੁਰੂ ਸਾਹਿਬ ਨੇ ਸਾਨੂੰ ਗੌਣ ਵਾਲੀ ਤੋਂ ਡੱਕਿਆ ਕਿ ਪੁੱਤ ਤੁਸੀਂ ਇੱਧਰ ਨਹੀਂ ਬਿਲਕੁਲ ਜਾਣਾ ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਜਿੱਦ ਦਿਨ ਮੇਰੇ ਬੱਚੇ ਗੌਣ ਵਾਲੀ ਵੇਖਣ ਲੱਗ ਪੇ ਨਸ਼ੇ ਚ ਪੈ ਜਾਣਗੇ ਤੇ ਇਹਨਾਂ ਦਾ ਬੇੜਾ ਗਰਕ ਜੇਗਾ ਤਾਂ ਕਰਕੇ ਭਾਈ ਜੋਗਾ ਸਿੰਘ ਦਾ ਪਹਿਰਾ ਕਰਦੇ ਰਹੇ ਸਾਖੀ ਸਾਰਿਆਂ ਸੁਣੀਆ ਉਹਨਾਂ ਨੂੰ ਪਤਾ ਸੀ ਕਿ ਇਹ ਜਿਹੜੀ ਢੈਂਦੀ ਕਲਾ ਇਹ ਚੰਗੀ ਨਹੀਂ ਆ ਅੱਜ ਵੇਖੋ ਅਹੀਂ ਅੰਮ੍ਰਿਤ ਛੱਕੇ ਪੱਗ ਬਨ ਕੇ ਗੁਰੂ ਵਾਲੇ ਹੋ ਕੇ ਜਿਹੜਾ ਵੀ ਵਿਆਹ ਕਰਦਾ ਭਾਵੇਂ ਅੱਧਾ ਕਿਲਾ ਵੇਚੇ ਤੇ ਗੌਣ ਵਾਲੀ ਜਰੂਰ ਸਾਦਾ ਕੀ ਅਰਦਾਸ ਕਰੋਗੇ ਸਿੱਖਾਂ ਦਾ ਮਨ ਨੀਵਾ ਮਤ ਚੀ ਦੀ ਨਿਸ਼ਾਨੀ ਨਹੀਂ ਐ ਸਾਨੂੰ ਡੱਕਿਆ ਸੀ ਇੱਧਰੋਂ ਅਸੀਂ ਵੇਰ ਕਿਉਂ ਕੰਮ ਕੀਤੇ ਆਖੋ ਸਤਨਾਮ ਤੇ ਮਹਾਰਾਜ ਸਾਹਿਬ ਜੀ ਉਹਨਾਂ ਨੂੰ ਪਤਾ ਸੀ ਜਦੋਂ ਵੀ ਟੈਂਦੀ ਕਲਾ ਵੱਲ ਜਾਣਾ ਹੈ ਸੰਗਤ ਮਾੜੀ ਚ ਪੈ ਕੇ ਜਾਣਾ ਹੈ ਹੁਣ ਆਪਾਂ ਸਾਰੇ ਅੱਜ ਕਥਾ ਸੁਣੀ ਆ ਬੱਚਿਆਂ ਨੌਜਵਾਨਾਂ ਸਾਰੇ ਕੁਝ ਮਿਲਿਆ ਹੀ ਆ ਤੇ ਕੀ ਤੁਹਾਡੇ ਤੋਂ ਮੈਂ ਲੈ ਕੇ ਜਾਣਾ ਆਖੋ ਸਤਨਾਮ ਕੀ ਲੈ ਕੇ ਜਾਣਾ ਔਰ ਇਹੀ ਇੱਕ ਘੰਟਾ ਕਈ ਕਲਾਕਾਰ ਇਦਾਂ ਦੇ 14 ਲੱਖ ਰੁਪਇਆ ਲੈਂਦੇ ਇੱਕ ਘੰਟੇ ਦਾ ਇਹ ਦਿੰਦਾ ਕੌਣ ਤੁਸੀਂ ਤੇ ਕੀ ਸੁਣਾ ਕੇ ਗਏ ਵੀ ਇੱਕ ਘੰਟੇ ਜੀ ਸਾਡੀਆਂ ਧੀਆਂ ਪਹਿਣਾ ਦੀ ਬੇਇੱਜ਼ਤੀ ਕਰਤੀ ਉਹਨਾਂ ਦੀ ਇੱਜ਼ਤ ਨੂੰ ਤੁਛਣ ਦੇਤਾ ਇੱਥੋਂ ਆਰੰਭ ਕੀਤੀ ਭਾਈ ਸਹਿਬ ਉਹਨਾਂ ਬਾਤ ਵੀ ਸਾਡਾ ਕਿਰਦਾਰ ਬੜਾ ਉੱਚਾ ਸੀ ਸਾਡਾ ਪਿਆਰ ਉੱਚਾ ਸੀ ਪਰ ਅੱਜ ਅਸੀਂ ਜਿੱਦ ਫੜੀ ਐ ਫਿਰ ਸਾਰੇ ਪੁੱਠੇ ਕੰਮ ਆਪਾਂ ਹੀ ਕਰਨੇ ਬਾਬੇ ਨਾਨਕ ਨੂੰ 9 ਸਾਲਾਂ ਦਿਆਂ ਨੂੰ ਪੰਡਿਤ ਕਹਿੰਦਾ ਜਨੇਊ ਪਤਾਗਾ ਮਾਰੇ ਕਹਿੰਦੇ ਰਹਿਨ ਦੇ ਮਿੱਤਰਾ ਇਹੋ ਜਿਹੇ ਤਾਗਾ ਦੇ ਜਿਹੜਾ ਮੜੀਆਂ ਤੋਂ ਬਾਦ ਵੀ ਨਾ ਟੁੱਟੇ ਤੇ ਅੱਜ ਜਿੰਨੇ ਪੜੇ ਲਿਖੇ ਨੌਜਵਾਨ ਆ ਅਗਿੱਟੇ ਤੇ ਕਾਲਾ ਤਾਗਾ ਕਿੱਥੋਂ ਬਣਾ ਕੇ ਆਏ ਆਂ ਕੋ ਸਤਨਾ ਇਹ ਕਿੱਥੇ ਕਿਹੜੇ ਗ੍ਰੰਥ 'ਚ ਲਿਖਿਆ ਕਾਹ ਤੋਂ ਬੰਦਾ ਇਹਨੇ ਬਾਬਾ ਜੀ ਨજર ਨਹੀਂ ਲੱਗਦੀ ਆਂ ਕੋ ਸਤਨਾ ਮੈਨੂੰ ਬਾਣ ਸਿੰਘ ਚੌਰ ਦਾ ਬਚਨ ਯਾਦ ਆ ਗਿਆ ਕਹਿੰਦੇ ਕਿਸੇ ਦੇ ਘਰ ਗਏ ਗਿਆਨੀ ਜੀ ਉਹਨਾਂ ਨਾ ਕੱਟੇ ਦੇ ਗਲ ਚ ਤਵੀਤ ਪਾਇਆ ਹਰੇ ਰੰਗ ਦਾ ਨਾ ਬਨ ਕੇ ਗੰਡ ਜੀ ਅਗਿਆਨੀ ਜੀ ਵਿਦਵਾਨ ਬਹੁਤ ਸਿਓ ਕਹਿੰਦੇ ਵੀ ਇਹ ਕੀ ਕੀਤਾ ਕਹਿੰਦੇ ਬਾਬਾ ਜੀ ਜਦੋਂ ਮੱਝ ਸੁੰਦੀ ਸੀ ਤੇ ਕੱਟਾ ਮਰ ਜਾਂਦਾ ਹੈ ਤੇ ਅਸੀਂ ਸਿਆਣੇ ਕੋ ਗਏ ਬਾਬੇ ਤੋਂ ਉਹਨੇ ਸਾਨੂੰ ਤਵੀਤ ਦਿੱਤਾ ਵੀ ਜਦੋਂ ਮੱਝ ਸੂਈ ਸੁੰਦਿਆ ਕੱਟੇ ਨੂੰ ਤਵੀਤ ਬੰਨ ਦੇਣਾ ਮਰਦਾ ਨਹੀਂ ਕਹਿੰਦੇ ਫਿਰ ਇਤਰਾ ਹੀ ਆ ਉਹ ਕਹਿੰਦੇ ਸੱਚ ਹੋ ਗਿਆ ਕਟਾ ਮਰਿਆ ਨਹੀਂ ਜੀ ਤੇ ਕੀ ਤੇ ਵਾਵਾ ਸਾਲ ਦਾ ਹੋ ਗਿਆ ਤੇ ਗਿਆਨੀ ਜੀ ਵਿਦਵਾਨ ਵੀ ਤੇ ਮਜਾਕੀਏ ਵੀ ਸੀ ਉਹ ਨਾ ਲੱਗ ਗਿਆ ਉਹਨਾਂ ਦਾ ਬਜ਼ੁਰਗ ਸੀ 80 ਕ ਸਾਲ ਦਾ ਬਾਪੂ ਉਹ ਮੰਜੀ ਤੇ ਖੰਗੇ ਤੇ ਉਹ ਗਿਆਨੀ ਜੀ ਤੋਂ ਅਰਦਾਸ ਕੀਤੀ ਕਿ ਕਹਿੰਦੇ ਇੱਕ ਕੰਮ ਕਰੋ ਇੱਕ ਤਵੀਤ ਹੋਰ ਲਿਆਓ ਕਹਿੰਦੇ ਉਹ ਕੀ ਕਰਨਾ ਕਹਿੰਦੇ ਜੇ ਤਵੀਤ ਨਾ ਕੱਟਾ ਬਚ ਗਿਆ ਤੇ ਬਾਪੂ ਦੇ ਵੀ ਪਾ ਦਿਓ ਇਹ ਵੀ ਨਹੀਂ ਮਰਦਾ ਕੁਸਤਾ ਤੇ ਇਹ ਵੀ ਤਿਆਰੀ ਚ ਬੈਠਾ ਵਾ ਜੀ ਇੰਨਾ ਚੀਜ਼ਾਂ ਨਾਲ ਮੌਤ ਨਾ ਆਉਂਦੀ ਹੋਵੇ ਤੇ ਫਿਰ ਪਾ ਲਗੀ ਇਵੇਂ ਮਾਰ ਤੀਰ ਤੇ ਤੁੱਕਾ ਬਾਬਿਆਂ ਦਾ ਚੱਲਦਾ ਜੇ 25 ਬੰਦੇ ਮੇਰੇ ਕੋ ਆ ਗਏ ਤੇ ਮੈਂ ਕਹਣਾ ਵੀਜਾ ਲੱਗ ਜਾਣਾ 25ਾਂ ਚੋਂ 5ਾਂ ਨੂੰ ਬੈਸੀ ਨੇ ਦੇ ਦੇਣਾ ਉਹਨਾਂ ਪੰਜਾਂ ਨੇ ਗਾੜੀ 50 ਜੋੜ ਦੇ ਨੇ ਇਦਾਂ ਮੇਰੀਆਂ ਭੈਣਾਂ ਵਿਚਰੀਆਂ ਦੁਖੀ ਲੋਕੀ ਕਹਿੰਦੇ ਬਾਬਾ ਜੀ ਦੋ ਢੀਆਂ ਪੁੱਤ ਹੋ ਜਾਣਾ 40 ਬੀਬੀਆਂ ਨੂੰ ਬਾਬੇ ਨੇ ਕਹਿੰਦਾ ਜਾ ਮੁੰਡਾ ਉਚਾਲੀਆਂ ਚੋਂ ਸੱਤਾਂ ਅੱਠਾਂ ਦੇ ਰੱਬ ਵੱਲੋਂ ਹੀ ਹੋ ਜਾਣਾ ਤੇ ਜੈ ਜੈਕਾਰ ਮੇਰੀ ਹੋ ਜਾਣੀ ਅੱਖੋ ਸਤਰਾ ਉਹ ਜਿਨ੍ਹਾਂ ਦੇ ਕਾਰਜ ਹੋ ਗਏ ਉਹਨਾਂ ਕਹਣਾ ਬਾਬਾ ਹੀ ਰੱਬ ਆ ਐਦਾਂ ਇਹ ਚੀਜ਼ਾਂ ਵਧੀਆਂ ਇਹਨਾਂ ਨੂੰ ਰੱਬ ਬਣਾਤਾ ਹੀ ਤੇ ਜਿਹੜਾ ਰੱਬ ਸੀ ਉਹ ਕਿਸੇ ਹੋਰ ਪਾਸੇ ਰਹਿ ਗਿਆ ਜਿੱਦਾਂ ਬਾਬੇ ਬਕਾਲੇ ਬਾਈ ਮੰਜੀਆਂ ਲੱਗੀਆਂ ਸੀ ਨਾ ਇਸ ਤਰ੍ਹਾਂ ਬੈਠੇ ਚੌੜਿਓ ਹੋ ਗਏ ਐਦਾਂ ਮਾਲਾ ਫੇਰਨਾ ਤੇ ਜਿਹੜਾ ਅਸਲੀ ਉਹ ਥੱਲੇ ਬੈਠੇ ਉਹ ਵੀ ਇੱਕ ਛੋਟੇ ਜਿਹੇ ਬੱਚੇ ਦਾ ਜ਼ਿਕਰ ਆਉਂਦਾ ਕਥਾ 'ਚ ਮੱਖਣ ਸ਼ਾਹ ਨੇ ਆਖਿਆ ਪੁੱਤ ਵੇ ਬਾਬੇ ਹੋਰ ਵੀ ਕੋਈ ਹੈਗੇ ਕਿ ਭੁਗਤ ਗਿਆ ਉਨੇ ਕਹੇ ਸਾਰਿਆਂ ਨੂੰ ਮੱਥਾ ਟੇਕ ਲਿਆ ਕਹਿੰਦੇ ਇੱਕ ਇੱਧਰ ਵੀ ਰਹਿੰਦਾ ਉੱਥੇ ਇਤਿਹਾਸ ਚ ਬਚਨ ਬੜੇ ਔਖੇ ਜੇ ਮੈਂ ਬੋਲਣੇ ਨਹੀਂ ਚਾਹੁੰਦਾ ਜੋ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਲਈ ਸ਼ਬਦ ਵਰਤੇ ਗਏ ਵੀ ਇੱਥੇ ਇੱਕ ਕਮਲਾ ਜਿਹਾ ਬਾਬਾ ਵੀ ਹੈਗਾ ਵੇਖੋ ਉਸ ਵੇਲੇ ਵੀ ਜਿਹੜੇ ਅਸਲੀ ਉਹ ਕਮਲੇ ਤੇ ਜਿਹੜੇ ਨਕਲੀ ਉਹ ਸਿਆਣੇ ਆਕੂ ਸਤਨਾਉ ਕਹਿਣਗੇ ਸਿਆਣਾ ਬਾਬਾ ਸਿਆਣੇ ਕਹਦੇ ਥਾਪ ਆਪਨੀ ਉਹਨਾਂ ਨੂੰ ਪਤਾ ਉਹ ਕਈ ਬਾਬੇ ਸਾਡੇ ਲੱਗੀ ਵੀ ਹੈਗੀ ਉਹਨਾਂ ਦੇ ਆਪ ਦੇ ਘਰ ਚ ਤੇ ਨਵਾਂ ਪੋਤਾ ਤਿੰਨ ਤਿੰਨ ਕੁੜੀਆਂ ਤੇ ਲੋਕਾਂ ਨੂੰ ਮੁੰਡੇ ਦੇ ਦਿੰਦਾ ਆਖੋ ਸਤਨਾਪ ਵੀ ਤੁਸੀਂ ਇੱਥੇ ਹੀ ਸਿੱਖ ਲਓ ਵੀ ਜੇ ਇਹਦੇ ਕੋ ਕੋਈ ਹੋਵੇ ਤੇ ਆਪ ਦੇ ਘਰੇ ਨਾ ਦਵੇ ਆਪ ਦੇ ਸਾਰੇ ਮੰਜੀ ਤੇ ਪੈ ਤੁਹਾਡਾ ਇਲਾਜ ਕਰਦੇ ਫਰਜ਼ ਹੈ ਮੇਰੇ ਗੁਰੂ ਨਾਨਕ ਸਾਹਿਬ ਨੇ 70 ਸਾਲ ਕਰੀਬ ਪ੍ਰਚਾਰ ਕੀਤਾ ਡਾਕਟਰ ਮੁਹੰਮਦ ਇਕਬਾਲ ਕਹਿੰਦਾ ਫਿਰ ਉઠી ਆਖਰ ਸਦਾ ਤੌਹੀਦ ਕੀ ਪੰਜਾਬ ਸੇ ਹਿੰਦ ਕੋ ਜਗਾਇਆ ਇੱਕ ਮਰਦ ਦੇ ਕਾਮਲ ਨੇ ਖواب ਸੇ ਇੱਕ ਮਰਦ ਪੈਦਾ ਹੋਇਆ ਕਹਿੰਦਾ ਧਰਤੀ ਤੇ ਬਾਬਾ ਨਾਰਕ ਜਿਹਨੇ ਸੁੱਤੀ ਹੋਈ ਦੁਨੀਆ ਨੂੰ ਜਗਾਇਆ ਚੰਗੇ ਪਾਸੇ ਲਾਇਆ ਵੀ ਐਵੇਂ ਨਾ ਲੁੱਟੇ ਜਾਇਓ ਸੋ ਆਪਜੀ ਵੱਡੇ ਭਾਗਾਂ ਵਾਲੇ ਜੀ ਮਹਾਰਾਜ ਸਾਹਿਬ ਕਹਿੰਦੇ ਤਿੰਨ ਸੱਜਣਾ ਪਹਿਲਾ ਸੱਜਣ ਸਰੀਰ ਜਦੋਂ ਸੱਦਾ ਆਇਆ ਇਹਨੇ ਜਵਾਬ ਦਿੱਤਾ ਨਹੀਂ ਭਰਾਵਾ ਦੂਸਰੇ ਰਿਸ਼ਤੇਦਾਰ ਸੀ ਤੁਹਾਡੇ ਵਰਗੇ ਜਿੰਨਾ ਬਦਲੇ ਪੁੱਠੇ ਕੰਮ ਕਰਦੇ ਨੱਕ ਨਹੀਂ ਰਹਿਂਦਾ ਉਹਨਾਂ ਨੂੰ ਆਖਿਆ ਉਹ ਕਹਿੰਦੇ ਚੱਲ ਤੂੰ ਸਾਡੇ ਲਈ ਬਹੁਤ ਪਾਪ ਕੀਤੇ ਆ ਤੇਰੇ ਨਾਲ ਤੇ ਨਹੀਂ ਮੜੀਆਂ ਤੱਕ ਜਾਵਾਂਗੇ ਆਖੋਏ ਗਿਰੋ ਉਥੇ ਛੁੱਟ ਦਾਂਗੇ ਜਾ ਕੇ ਲੱਕੜਾਂ ਦੇ ਜਦੋਂ ਲੱਕੜਾਂ ਤੇ ਪਿਆ ਤੇ ਉਸ ਵੇਲੇ ਭਾਈ ਸਾਹਿਬ ਨੂੰ ਆਵਾਜ਼ ਮਾਰੀ ਬਾਬਾ ਜੀ ਕਰੋ ਅਰਦਾਸ ਜਦੋਂ ਗ੍ਰੰਥੀ ਲੱਗ ਕੇ ਆਇਆ ਤੇ ਗ੍ਰੰਥੀ ਦੇ ਮੁਖ ਚੋਂ ਬਾਣੀ ਨਿਕਲੀ ਕਹਿ ਤਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਬੇਰਾ ਅਬ ਕੀ ਵਾਰ ਬਹੀ ਤੇ じゃ ਸੱਜਣ ਕੌਣ ਆ ਗਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹੋ ਸੱਜਣ ਹੈ ਨਾਨਕ ਕੱჭੜਿਆ ਸਿਓ ਤੋੜ ਢੂੰਡ ਸੱਜਣ ਸੰਤ ਹੋਏ ਜੀਵਨ ਦੇ ਵਿਛੜੇ ਕਹਿੰਦੇ ਦੋ ਸੱਜਣ ਜੀਂਦਿਆਂ ਛੱਡ ਗਏ ਤੀਜੇ ਸੱਜਣ ਨੇ ਆਖਿਆ ਮੈਂ ਤੇਰੇ ਨਾਲ ਜਾਵਾਂਗਾ ਸੁਖਮਣੀ ਸਾਹਿਬ ਤੁਹਾਨੂੰ ਕੰਠ ਹੋਣਾ ਜਹਿ ਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇ ਰਹਿ ਜਿਹ ਮਾਰਗੇ ਉਹ ਜਾਤ ਇਕੱਲਾ ਤੈ ਹਰ ਨਾਮ ਸੰਗ ਆ ਜਿਹੜਾ ਤੁਸੀਂ ਦੀਵਾਨ ਸੁਣਿਆ ਬਾਣੀ ਸੁਣੀ ਇਹ ਆਪਣੇ ਨਾਲ ਜਾਣੀ ਆ ਇਹ ਸਚਾਈ ਹੈ ਸਾਧ ਸੰਗਤ ਜੀ ਸੋ ਵੱਡੇ ਭਾਗ ਨੇ ਆਪ ਸੰਗਤਾਂ ਦੀ ਸੇਵਾ ਕੀਤੀ ਹੈ ਕਿਉਂਕਿ ਸਮਾਗਮ ਥੋੜੇ ਜੇ ਵਧੇ ਗੋਣ ਕਰਕੇ ਨਾ ਸੇਤ ਨਹੀਂ ਥੋੜੀ ਜੀ ਧੀ ਇੰਨੀ ਕੀ ਸੇਵਾ ਆਪ ਜੀ ਪ੍ਰਵਾਨ ਕਰ ਲਿਓ ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਆਪ ਜਿਨ੍ਹਾਂ ਨੇ ਪ੍ਰੇਮ ਕੀਤਾ ਆਪ ਜੀ ਸਾਰੇ ਪਹੁੰਚਿਓ ਜਿੰਨਾ ਸੋਹਣਾ ਦਰਬਾਰ ਓਨੀ ਸੋਹਣੀ ਸੰਗਤ ਕਥਾ ਕਰਦੇ ਆ ਬੱਚਿਆਂ ਛੋਟੀ ਬੁੱਧੀ ਆ ਪੂਰੇ ਦੀ ਕਥਾ ਨਹੀਂ ਧੂਰੇ ਕਰਦੇ ਫੇਰ ਵੀ ਕੋ ਭੋਲ ਹੋਈ ਤੇ ਮaaf ਕਰਿਓ ਸਾਰੇ ਪ੍ਰਬੰਧਕਾਂ ਦਾ ਸੰਗਤਾਂ ਦਾ ਔਰ ਮੇਰੇ ਸਤਕਾਰਯੋਗ ਵੀਰ ਜੀ ਰਜਿੰਦਰ ਸਿੰਘ ਜੀ ਫੌਜੀ ਸਾਹਿਬ ਸਾਡੇ